ਪਿੱਛੇ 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 ਮਾਂ।
ਕੇਲ ਬਾਝ ਪਏ ਤਿਸ ਰੱਬ ਦੇ ਕਿਲੀ ਰੱਬ। ਬਹੁਤ ਵੱਡਾ ਦੁੱਖ ਹੈ, ਬੜਾ ਗਹਿਰਾ ਸਦਮਾ ਆਤਮਾ ਦਾ, ਬਹੁਤ ਔਖੀ ਘੜੀ ਹੈ ਕੇਪੀ ਸਾਹਿਬ ਤੇ, ਪਰ ਕਰ ਕੁਝ ਨਹੀਂ ਸਕਦੇ। ਕਿਸਮਤ ਹਾਰ ਗਈ, ਸਿਸਟਮ।
ਉਹ ਕਹਿੰਦਾ, ਇੱਕ ਨਾ ਦੇ ਘਰ ਪੁੱਤ, ਪੁੱਤਾਂ ਘਰ ਪੋਤਰੇ, ਇੱਕ ਨਾ ਦੇ ਘਰ ਧੀਆਂ, ਧੀਆਂ ਘਰ ਦੋਹਤਰੇ, ਵਜੀਦਾ ਕੌਣ ਸਾਹਿਬ ਨੂੰ ਆਖੇ ਇੰਜ ਨਹੀਂ ਇੰਜ।
ਕੋਈ ਸ਼ਬਦ ਹੀ ਮੁੱਕ ਜਾਂਦੇ ਕਿ ਕੀ ਕਿਹਾ ਜਾ ਸਕਦਾ, ਕਿਉਂਕਿ ਮੈਂ ਕੇਪੀ ਸਾਹਿਬ ਦੇ ਚਿਹਰੇ ਵੱਲ ਦੇਖਣ ਦੀ ਕੋਸ਼ਿਸ਼ ਕਰ ਰਿਹਾ ਸੀ, ਦੇਖਿਆ ਨਹੀਂ ਸੀ ਜਾ ਰਿਹਾ, ਕਿਉਂਕਿ ਜਦੋਂ ਸਿਰ ਤੋਂ ਪਿਤਾ ਚਲਾ ਜਾਂਦਾ ਤੇ ਸਮਝੋ ਸਿਰ ਤੋਂ ਅਸਮਾਨ ਚਲਾ ਗਿਆ, ਤੇ ਜਦੋਂ ਇਦਾਂ ਦੀ ਸੱਟ ਪੈ ਜੇ, ਕੋਈ ਧੀ ਪੁੱਤ ਚਲਾ ਜਾਏ, ਤੇ ਸਮਝੋ ਪੈਰਾਂ ਥੱਲੇ ਜ਼ਮੀਨ ਚਲੀ ਗਈ, ਤੇ ਉਹ ਤਾਂ ਦੋਵੇਂ ਹੀ ਨੁਕਸਾਨ ਉਠਾਈ ਬੈਠੇ ਨੇ ਵਿਚਾਰੇ। ਔਰ ਇੱਕ ਬਾਪ ਕਿੱਦਾਂ ਇਸ ਅੰਤਮ ਅਰਦਾਸ 'ਚ ਬੈਠਾ ਹੋਏਗਾ, ਮੈਂ ਤਾਂ ਅੰਦਾਜ਼ਾ ਨਹੀਂ ਲਗਾ ਸਕਦਾ।
ਥੋੜਾ ਨੀਵਾਂ ਕਰੋ ਯਾਰ ਮਾਈਕ।
ਔਰ ਕਿਉਂਕਿ ਜਿਨ੍ਹਾਂ ਬੱਚਿਆਂ ਨੂੰ, ਧੀਆਂ ਪੁੱਤਾਂ ਨੂੰ ਤੁਸੀਂ ਪੰਘੂੜਿਆਂ 'ਚ ਵੇਖਿਆ ਹੋਵੇ, ਉਹਨਾਂ ਨੂੰ ਚਿਖਾ 'ਚ ਵੇਖਣਾ ਬੜਾ ਔਖਾ ਹੈ। ਤੇ ਇਹ ਪਤਾ ਨਹੀਂ ਰੱਬ ਕਿਹੜਾ ਕਲੇਜਾ ਉਸ ਵੇਲੇ ਆਪੇ ਹੀ ਬਖਸ਼ ਦਿੰਦਾ ਕਿ ਬੰਦਾ ਬਰਦਾਸ਼ਤ ਕਰ ਜਾਂਦਾ, ਪਰ ਮੈਨੂੰ ਲੱਗਦਾ ਕਿ ਦੁਨੀਆ ਦਾ ਸਭ ਤੋਂ ਵੱਡਾ ਸਦਮਾ ਹੈ ਧੀ ਪੁੱਤ ਨੂੰ ਜਹਾਨ ਤੋਂ ਰੁਖਸਤ ਕਰਨਾ। ਚੰਗਾ ਇਦਾਂ ਹੀ ਲੱਗਦਾ ਕਿ ਧੀ ਪੁੱਤ ਹੀ ਵੱਡਿਆਂ ਨੂੰ ਰੁਖਸਤ ਕਰਨ ਵਾਰੀ ਵਾਰੀ ਸਿਰ, ਪਰ ਮੈਂ ਸਮਝਦਾ ਕਿ ਬਹੁਤ ਵੱਡਾ ਸਦਮਾ ਇਸ ਪਰਿਵਾਰ ਦੇ ਨਾਲ ਹੈ ਤੇ ਵਾਹਿਗੁਰੂ ਨੇ ਅੱਗੇ ਬਲ ਬਖਸ਼ਿਆ ਉਹਨਾਂ ਨੂੰ, ਹੋਰ ਬਲ ਬਖਸ਼ਣ ਕਿ ਸਦਮੇ ਨੂੰ ਸਹਿ ਸਕਣ। ਇੰਨੀ ਬਖਸ਼ਿਸ਼ ਕਰਨੀ ਹੈ ਵਾਹਿਗੁਰੂ ਨੇ, ਇਹੀ ਇਹ ਬਖਸ਼ਿਸ਼ ਕਰਨ ਕਿ ਉਹ ਇਹਨੂੰ ਕਿਸੇ ਤਰੀਕੇ ਜਜ਼ਬ ਕਰ ਜਾਣ ਤੇ ਉਹਨਾਂ ਨਾਲ ਵਾਪਰਿਆ ਜਾਵੇ।
ਅੱਛਾ, ਇੱਕ
ਲਖਤੇ ਜਿਗਰ ਸੀ, ਦਿਲ ਦਾ ਹਿੱਸਾ ਸੀ। ਰਿਚੀ ਸਾਡੇ ਕੇਪੀ ਸਾਹਿਬ ਬੱਤੀ ਸਾਲ ਦੀ ਉਮਰ ਦੇ ਵਿੱਚ ਜਵਾਨੀ ਵਿੱਚ ਚਲੇ ਗਏ। ਤੁਸੀਂ ਵੇਖੋ ਪ੍ਰਮਾਤਮਾ ਦੀ ਕਰਨੀ, ਜਿੱਦਣ ਉੱਨੀ ਸੌ ਬਾਨਵੇਂ ਵਿੱਚ ਇਹਨਾਂ ਦੇ ਦਾਦਾ ਜੀ ਤੇ ਟੈਰਰਿਸਟ ਅਟੈਕ ਹੁੰਦਾ, ਅੱਤਵਾਦੀਆਂ ਦਾ ਅਟੈਕ ਹੁੰਦਾ, ਸੱਤਰ ਗੋਲੀਆਂ ਚੱਲਦੀਆਂ ਉਹਨਾਂ ਦੇ ਸਾਰੇ ਵਿੱਚ। ਉਸ ਟਾਈਮ ਇਹੀ ਬੱਚਾ ਉਹਨਾਂ ਦੀ ਗੋਦ ਦੇ ਵਿੱਚ ਸੱਤਰ ਗੋਲੀਆਂ ਚੋਂ ਬਚ ਗਿਆ। ਤੇ ਅੱਜ ਤੁਸੀਂ ਵੇਖੋ, ਐਕਸੀਡੈਂਟ ਵੀ ਉਸ ਏਰੀਏ 'ਚ ਹੋਇਆ ਜਿੱਥੇ ਕੋਈ ਕੋਈ ਨੈਸ਼ਨਲ ਹਾਈਵੇ ਹੈ ਨਹੀਂ, ਕੋਈ ਬਹੁਤ ਫਾਸਟ ਮੂਵਿੰਗ ਵਹੀਕਲਸ ਹੈ ਨਹੀਂ। ਬਹੁਤ ਭਾਰੀ ਅਫਸੋਸ ਹੈ। ਮੇਰੇ ਬਹੁਤ ਕਰੀਬੀ ਕੁਲੀਗ, ਅਸੀਂ ਮਿਨਿਸਟਰ ਵੀ ਇਕੱਠੇ ਰਹੇ, ਸਾਡੇ ਪਾਰਟੀ ਦੇ ਪ੍ਰਧਾਨ ਵੀ ਰਹੇ ਨੇ। ਜਿੰਨੀ ਇਹਨਾਂ ਦੀ ਤਾਰੀਫ ਕਰੋ, ਉਨੀ ਘੱਟ। ਅਸੀਂ ਤੇ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਨੀ ਹੈ ਕਿ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਕੇਪੀ ਸਾਹਿਬ ਨੂੰ ਹੌਸਲਾ ਬਖਸ਼ਣ ਕਿ ਇੰਨੇ ਵੱਡਾ ਜਿਹੜਾ ਇਸ ਟਾਈਮ ਲਾਸ ਹੋਇਆ ਉਹਨਾਂ ਦਾ, ਉਹਨੂੰ ਕਿਸੇ ਹਿਸਾਬ ਨਾਲ ਓਵਰਕਮ ਕਰ ਸਕਣ।
ਅੰਤਿਮ ਅਰਦਾਸ ਅੱਜ ਲਈ ਹੈ, ਵੈਸੇ ਹਮੇਸ਼ਾ ਸਾਨੂੰ ਅਰਦਾਸ ਕਰਦੇ ਰਹਿਣਾ ਚਾਹੀਦਾ। ਇਸ ਤੋਂ ਵੱਡਾ ਕੋਈ ਦੁੱਖ ਨਹੀਂ। ਏਜਡ ਬੰਦਾ ਵੀ ਹੋ ਕੇ, ਵੱਡੀ ਉਮਰ ਦਾ ਵੀ ਮਰੇ, ਸੁਰਗਵਾਸ ਹੋਵੇ ਤੇ ਘਰ ਖਾਲੀ ਹੋ ਜਾਂਦੇ ਆ ਜੀ। ਮੇਰੇ ਵਾਲਿਦ ਸਾਹਿਬ ਪੂਰੇ ਹੋਏ, ਪਿਤਾ ਜੀ, ਤੇ ਲੋਕੀ ਕਹਿਣ ਇਹ ਉਮਰ ਕਿੰਨੀ ਸੀ? ਉਹ ਮੈਂ ਕਿਹਾ ਉਮਰ ਦਾ ਕਿਉਂ ਪੁੱਛਦੇ, ਪੁੱਛੋ ਜ਼ਰੂਰਤ ਕਿੰਨੀ ਸੀ ਜਿਹਦਾ ਜਵਾਨ ਪੁੱਤ ਮਰ ਜਾਏ ਔਰ ਇੱਕੋ ਇੱਕ ਪੁੱਤ। ਸਰਦਾਰ ਮਹਿੰਦਰ ਸਿੰਘ ਕੇਪੀ ਇੰਨੇ ਹੰਬਲ, ਇੰਨੇ ਮਿੱਟੀ ਹੋਈ ਸ਼ਖਸੀਅਤ ਹੈ ਜਿਹੜੀ ਸਿਆਸਤ ਵਿੱਚ ਬਹੁਤ ਘੱਟ ਲੋਕ ਹੁੰਦੇ ਆ। ਅਸੀਂ ਦੋਨਾਂ ਨੇ ਇਲੈਕਸ਼ਨ ਲੜਿਆ ਇੱਕ ਦੂਜੇ ਦੇ ਆਪੋਜ਼ਿਟ, ਪਰ ਅਸੀਂ ਇੱਕ ਲਫ਼ਜ਼ ਵੀ ਇੱਕ ਦੂਜੇ ਦੇ ਖਿਲਾਫ ਕਦੇ ਨਹੀਂ ਸੀ ਬੋਲਿਆ ਇਲੈਕਸ਼ਨ ਦੌਰਾਨ। ਹਾਲਾਂਕਿ ਪੋਲਿਟਿਕਸ ਵਿੱਚ ਕੋਈ ਕਿਸੇ ਦਾ ਸਕਾ ਨਹੀਂ, ਨਾ ਉਹਨਾਂ ਨੇ ਕਦੀ ਗਰੇਜ਼ ਛੱਡੀ, ਨਾ ਮੈਂ। ਸਾਡੇ ਸਤਿਗੁਰਾਂ ਦਾ ਵੀ ਇਹ ਹੁਕਮ ਸੀ ਕਿ ਭੈੜਾ ਨਹੀਂ ਬੋਲਣਾ ਇੱਕ ਦੂਜੇ ਬਾਰੇ, ਹਮੇਸ਼ਾ ਉਹਨਾਂ ਦੇ ਚਰਨ ਸਪਰਸ਼ ਕੀਤੇ। ਐਡੇ ਚੰਗੇ ਬੰਦਿਆਂ ਤੇ ਜਦੋਂ ਇੰਨਾ ਤਕਲੀਫ ਆਉਂਦੀ ਹੈ ਤੇ ਬਹੁਤ ਹੀ ਜ਼ਿਆਦਾ ਸਦਮਾ ਹੁੰਦਾ। ਪਰ ਸਾਡੇ ਦੇਸ਼ ਦੀ ਇਹ ਖੂਬਸੂਰਤੀ ਹੈ ਕਿ ਸੁੱਖ ਜਦ ਕਿਤੇ ਗਲਤੀ ਹੋ ਜਾਏ, ਨਾ ਗੈਰ ਹਾਜ਼ਰ ਹੋ ਜਾਣ, ਲੇਕਿਨ ਇਹੋ ਜਿਹੇ ਮੌਕੇ ਜਦੋਂ ਇਕੱਠੇ ਹੋ ਕੇ ਹੌਸਲਾ ਦਿੰਦੇ, ਥੋੜਾ ਜਿਹਾ ਦੁੱਖ ਘਟਦਾ। ਅਦਰਵਾਈਜ਼ ਇਹ ਦੁੱਖ ਘਟਣ ਵਾਲਾ ਨਹੀਂ। ਜ਼ਿੰਦਾ ਲਾਸ਼ਾਂ ਬਣ ਜਾਈਦੀਆਂ। ਇੱਕ ਬਾਪ ਲਈ ਬੱਚੇ ਦੀ ਅਰਥੀ ਨੂੰ ਮੋਢਾ ਦੇਣਾ, ਇਸ ਤੋਂ ਵੱਡਾ ਕੋਈ ਇਮਤਿਹਾਨ ਨਹੀਂ। ਵੈਸੇ ਹਿਊਮਨ ਬਾਡੀ 'ਚ ਜਿੰਨੀ ਦੇਰ ਆਪਾਂ ਹੈਗੇ ਆ, ਹੈ ਇਮਤਿਹਾਨ ਹੀ ਆ। ਇਸ ਇਮਤਿਹਾਨ 'ਚੋਂ ਮਾਲਕ ਪਾਸ ਕਰੇ। ਜਿਨ੍ਹਾਂ ਨੂੰ ਆਪਾਂ ਮੰਨਦੇ ਆ, ਉਹਨਾਂ ਦਾ ਇਹੀ ਹੁਕਮ ਹੈ ਕਿ ਭਾਣੇ ਨੂੰ ਮੰਨਣਾ, ਹੁਕਮ 'ਚ ਰਹਿਣਾ। ਕੇਪੀ ਸਾਹਿਬ ਔਰ ਉਹਨਾਂ ਦੇ ਪਰਿਵਾਰ ਨੂੰ ਮਾਲਕ ਭਾਣਾ ਮੰਨਣ ਦਾ ਬਲ ਪਾਵੇ।
ਠੀਕ ਹੈ।
ਲੱਕੀ ਫੋਨ ਪਿੱਛੇ, ਗੱਲ ਇਹ ਕਿ
ਲੱਕੀ ਫੋਨ ਪਿੱਛੇ ਕਰੀ।
ਅੱਜ ਅੰਤਿਮ ਅਰਦਾਸ ਕੀਤੀ ਹੈ ਔਰ ਸਾਰੇ ਫਿਰਕਿਆਂ ਦੇ ਲੋਕ, ਸਾਰੀਆਂ ਪਾਰਟੀਆਂ ਦੇ ਲੋਕ ਅੱਜ ਮਹਿੰਦਰ ਕੇਪੀ ਜੀ ਦੇ ਦੁੱਖ ਦੇ ਵਿੱਚ ਸ਼ਾਮਲ ਹੋਏ। ਇਹ ਦੱਸਦਾ ਹੈ ਕਿ ਕੇਪੀ ਦਾ ਕੇਪੀ ਪਰਿਵਾਰ ਜਿਹੜਾ ਹੈ, ਉਹ ਸਮਾਜ ਦੇ ਪ੍ਰਤੀ ਕਿੰਨਾ ਸਮਰਪਿਤ ਹੈ ਔਰ ਇਹੀ ਕਾਰਨ ਹੈ ਕਿ ਅੱਜ ਕਿਸੇ ਵੀ ਪਾਰਟੀ ਦਾ ਕੋਈ ਵਿਅਕਤੀ ਨਹੀਂ ਬਚਿਆ ਜਿਹੜਾ ਨਾ ਆਇਆ ਔਰ ਹਰ ਇੱਕ ਨੇ ਦੁੱਖ ਦਾ ਪ੍ਰਗਟਾਵਾ ਕੀਤਾ, ਕਿਉਂਕਿ ਕਹਿੰਦੇ ਕਿ ਮੌਤ ਦਾ ਸਮੇਂ ਔਰ ਸਥਾਨ ਨਿਸ਼ਚਿਤ ਹੈ, ਇਨਸਾਨ ਚੱਲ ਕੇ ਤੇ ਸ਼ਾਇਦ ਇਸ ਤਰ੍ਹਾਂ ਦਾ ਹੀ ਘਟਨਾ ਵਾਪਰੀ ਹੈ ਕਿ ਰਿਚੀ ਘਰ ਆ ਗਿਆ, ਸਾਢੇ ਦਸ ਵਜੇ ਖਾਣਾ ਖਾਣਾ, ਮੋਬਾਈਲ ਛੱਡਣ ਗਿਆ ਤਾਂ ਕੋਲ ਮੋਬਾਈਲ ਜਿਹੜਾ ਕਾਰ ਲੈ ਗਿਆ, ਵਾਪਸ ਨਹੀਂ ਆਇਆ। ਸੋ ਇੱਕ ਬਾਪ ਦੀ ਜਿਹੜਾ ਬੇਟਾ ਹੈ ਉਹ ਲਾਖੀ ਹੁੰਦਾ। ਅੱਜ ਕੇਪੀ ਸਾਹਿਬ ਦੀ ਲਾਖੀ ਜਿਹੜੀ ਹੈ ਕਿ ਹਰ ਇੱਕ ਵਿਅਕਤੀ ਨੇ, ਹਰ ਇੱਕ ਫਿਰਕੇ ਨੇ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ ਇਹ ਵਾਹਿਗੁਰੂ ਇੰਨਾ ਕੁ ਸ਼ਕਤੀ ਦੇਣਾ, ਸਾਮਰਥ ਦੇਣਾ, ਜਿਹੜਾ ਦੁੱਖਾਂ ਦਾ ਪਹਾੜ।